ਕਿਹੜਾ ਪਿੰਡ ਆ ਵੀਰ ਜੀ?
ਭੱਪਲ ਹੈ ਜੀ ਪਿੰਡ।
ਕਿੰਨੀ ਫਸਲ ਆਈ ਹੈ ਤੁਹਾਡੀ ਅੱਜ?
ਆਪਣੀ ਜੀ ਅੱਜ 5 ਕਿੱਲਿਆਂ ਦੀ ਆਈ ਹੈ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਮੰਤਰੀ ਸਾਹਿਬ ਨੇ ਤੁਹਾਡੀ ਪਹਿਲੀ ਢੇਰੀ
ਪਹਿਲੀ ਢੇਰੀ ਚੱਕੀ ਹੈ?
ਮੈਂ ਸ਼ੁਕਰਾਨਾ ਕਰਦਾ ਜੀ ਆਮ ਆਦਮੀ ਪਾਰਟੀ ਦਾ, ਤੇ ਜਿਨ੍ਹਾਂ ਨੇ ਬੋਲੀ ਲਾ ਕੇ ਪੂਰੇ ਪੰਜਾਬ ਨੂੰ ਮਾਣ ਵਧਾਇਆ ਪੂਰੇ ਪੰਜਾਬ ਦਾ। ਤੇ ਮੈਂ ਸ਼ੁਕਰੀਆ ਕਰਦਾ ਭਗਵੰਤ ਸਿੰਘ ਮਾਨ ਦਾ ਜੀ, ਸਾਬਕਾ ਮੰਤਰੀ।
ਕੀ ਰੇਟ ਨਾਲ ਚੱਕੀ ਹੈ, ਕੁਝ ਹੈ ਆਈਡੀਆ, ਦੱਸੋ?
ਨਾ, ਇਹ ਲੱਗੀ ਜੀ ਸਰਕਾਰੀ ਰੇਟ।
ਸਰਕਾਰੀ ਰੇਟ ਚੱਕੀ ਹੈ?
ਹਾਂਜੀ।
ਤੁਸੀਂ ਕਦੋਂ ਲਿਆਏ ਸੀ ਫਸਲ?
ਇਹ ਬਸ ਜੀ ਮਤਲਬ ਸਵੇਰੇ 10 ਕੁ ਵਜੇ ਲਿਆ ਜੀ, ਉਹ ਤੋਂ ਬਾਅਦ ਪੱਖਾ ਲਾ ਕੇ ਤਿਆਰ ਹੋ ਗਈ ਤੇ ਨਾਲ ਲੱਗਦੀ ਜੀ।
ਮਤਲਬ ਕੋਈ ਦਿੱਕਤ ਪਰੇਸ਼ਾਨੀ?
ਨਾ ਜੀ, ਕੋਈ ਪਰੇਸ਼ਾਨੀ ਨਹੀਂ ਹੈ ਜੀ।
ਮੰਡੀ ਦੇ ਵਿੱਚ ਜਿਹੜੇ ਕੀਤੇ, ਉਹਦੇ ਬਾਰੇ ਦੱਸੋ ਕੁਝ।
ਪ੍ਰਬੰਧ ਕੀਤੇ ਗਏ
ਵਧੀਆ ਪ੍ਰਬੰਧ ਹੋਏ ਵੇ ਆ ਜੀ। ਹਾਂਜੀ, ਸਭ ਸਾਫ ਸਫਾਈ ਹੈ ਜੀ ਇੱਥੇ। ਢੇਰੀ ਦਾ ਜੀ, ਜਿੱਦਾਂ ਮੈਡਮ ਨੀਨਾ ਮਿੱਤਲ ਜੀ ਨੇ ਢੇਰੀਆਂ ਆ ਕੇ ਗੌਰਮੈਂਟ ਰੇਟ ਲਾਈ ਹੈ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ। ਠੀਕ।
ਹਾਂਜੀ ਸਰ। ਸਰ, ਕੀ ਕਹਿਣਾ ਜੀ, ਅੱਜ ਰਾਜਪੁਰਾ ਖਰੀਦ ਵਾਸਤੇ ਪਹੁੰਚੇ ਹੋ ਤੁਸੀਂ ਸਰ?
ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਤੋਲੀ ਗਈ ਹੈ। ਹਰਵਿੰਦਰ ਸਿੰਘ ਕਿਸਾਨ, ਜਿਨ੍ਹਾਂ ਦਾ ਪਿੰਡ ਭੱਪਲ ਹੈ, ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਤੋਲੀ ਗਈ ਹੈ। ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਮੁਬਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲੋਂ ਹੀ ਜੀ ਆਇਆਂ ਕਹਿ ਚੁੱਕੇ ਹਾਂ। ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਉਹਦੇ ਲਈ ਜਿੰਨੇ ਵੀ ਲੋੜੀਂਦੇ ਕਾਜ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਆਦੇਸ਼ ਨੇ, ਉਹ ਉਹਦੇ ਤਹਿਤ ਪੂਰੇ ਕੀਤੇ ਜਾ ਚੁੱਕੇ ਆ। ਸੋ ਅੱਜ ਉਹਦੀ ਸ਼ੁਰੂਆਤ ਹੋਈ ਆ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦੀ। ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ, ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ, ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਿਵਾੜੀ ਜੀ, ਔਰ ਮੇਰੇ ਡਾਇਰੈਕਟਰ ਵਰਿੰਦਰ ਸ਼ਰਮਾ ਜੀ, ਡੀਸੀ ਮੈਡਮ ਪਟਿਆਲਾ। ਸੋ ਸਮਸਤ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਖਰੀਦ ਦੀ ਸ਼ੁਰੂਆਤ ਕੀਤੀ ਹੈ। ਸੋ ਲਗਾਤਾਰ ਜਿਉਂ-ਜਿਉਂ ਸਮਾਂ, ਦਿਨ ਬੀਤਣੇ ਆ ਤੇ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾਣਾ। ਸੋ ਅਸੀਂ ਸਾਰੇ ਹੀ ਬੰਦੋਬਸਤ ਪੰਜਾਬ ਦੀਆਂ ਮੰਡੀਆਂ 'ਚ ਕੀਤੇ ਆ। ਸੋ ਮੈਂ ਕਹਿ ਸਕਦਾ ਕਿ 124 ਲੱਖ MT ਦਾ ਟਾਰਗੇਟ ਜਿਹੜਾ ਸਾਨੂੰ FCI ਵੱਲੋਂ ਮਿਲਿਆ, ਭਾਰਤ ਸਰਕਾਰ ਵੱਲੋਂ, ਔਰ ਜਿਸ ਕਿਸਮ ਦੀ ਫੀਡਬੈਕ ਹੈ, ਚੰਗੀ ਫਸਲ ਹੈ ਪੰਜਾਬ ਦੇ ਅੰਦਰ, ਬੰਪਰ ਫਸਲ ਦੀ ਸੰਭਾਵਨਾ ਹੈ, ਉਹਦੇ ਮੁਤਾਬਕ ਅਸੀਂ ਇਹ ਟਾਰਗੇਟ ਪੂਰਾ ਕਰਾਂਗੇ। ਸੋ 28,894 ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਟ ਜਿਹੜੀ ਸਾਡੇ ਕੋਲ CCL ਹੈ, ਉਹ ਵੀ ਅਵੇਲੇਬਲ ਹੈ, ਸਾਡੇ ਕੋਲ ਪਹੁੰਚ ਚੁੱਕੀ ਹੈ RBI ਵੱਲੋਂ। ਤੇ ਲਗਭਗ ਬਾਰਦਾਨਾ 100%, 5 ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕਿਉਰਮੈਂਟ ਦੇ ਲਈ, ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ। ਬਲਕਿ ਜਿੱਥੇ ਜਿੱਥੇ ਮੰਡੀਆਂ ਨੇ, ਖਰੀਦ ਕੇਂਦਰ ਨੇ, ਉੱਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ। ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਮਤਲਬ ਖਰੀਦ ਹੋਣੀ ਆ। ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਉਣਗੇ। ਸੋ ਲੋੜ ਪੈਣ ਤੇ ਜੇ ਕਿਤੇ ਨਜ਼ਰ ਆਵੇ ਤਾਂ ਸਾਡੇ ਕੋਲ ਆਰਜ਼ੀ ਮੰਡੀਆਂ ਵੀ ਨੇ, 600 ਮੰਡੀਆਂ, ਉਹ ਵੀ ਅਸੀਂ ਹਰ ਵਾਰ ਉਹ ਮਤਲਬ ਯੂਜ਼ ਕਰਦੇ ਹਾਂ। ਸੋ 2425 ਰੁਪਏ ਜਿਹੜੀ MSP ਆ, ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਆਪਣੀ ਫਸਲ ਲੈ ਕੇ ਮੰਡੀ 'ਚ ਆਉਣ। ਕੱਲਾ ਕੱਲਾ ਦਾਣਾ ਚੱਕਾਂਗੇ, MSP ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ। ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਚੰਗੀ ਵਿਵਸਥਾ ਹੋਵੇ। ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ, ਸਰਕਾਰ ਦਾ ਮੈਕੈਨਿਜ਼ਮ ਹੈ, ਉਹ ਸਾਰਾ ਆਪਣੇ ਆਪਣੇ ਥਾਈਂ ਡਿਪਿਊਟ ਕਰ ਦਿੱਤਾ ਗਿਆ। ਸੋ ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾਂ, ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਵੀ। ਸੋ CM Bhagwant Mann ਜੀ ਦਾ ਆਦੇਸ਼ ਹੈ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮਤਲਬ ਪੂਰੀ ਜਿਹੜੀ ਤਨਦੇਹੀ ਦੇ ਨਾਲ ਸਾਡੇ ਅਧਿਕਾਰੀ ਸਾਹਿਬਾਨ ਵੀ ਆਪਣੀ ਨਜ਼ਰ ਰੱਖੇ ਹੋਏ ਆ। ਮੈਂ ਵੀ ਇਹਨਾਂ ਦਿਨਾਂ 'ਚ ਮੰਡੀਆਂ ਦੇ ਅੰਦਰ ਹੀ ਆ। ਸੋ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਜਿਹੜਾ ਉਹ ਪ੍ਰਬੰਧ ਅਸੀਂ ਕੀਤੇ ਆ। ਸੋ ਕਿਸਾਨ ਆਉਣ, ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ ਤੋਂ
ਸਰ, ਅਗਰ ਕੋਈ ਗਿੱਲੀ ਨਮੀ ਵਾਲੀ ਕਣਕ ਆਉਂਦੀ ਹੈ ਤਾਂ ਉਹਦੇ ਵਿੱਚ ਮਤਲਬ ਕਿੰਨੀ ਕੁ ਨਮੀ ਆਪਾਂ ਐਕਸਪੈਕਟ
ਕੋਈ ਇਸ਼ੂ ਆਣਾ ਨਹੀਂ, ਮਤਲਬ ਖਾਸ ਕਰਕੇ ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ। ਸੋ ਨਿਸ਼ਚਿੰਤ ਰਹੋ। ਮੈਂ ਇਸੇ ਕਰਕੇ ਕਹਿ ਰਿਹਾ ਵੀ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ 'ਚ ਨਹੀਂ ਆਉਣ ਦਿੱਤੀ।
ਸਰ, ਕਣਕ ਦੀ ਰੱਖਣ ਵਾਸਤੇ ਥਾਂ ਵਗੈਰਾ ਦੇ ਸਾਰੇ ਇੰਤਜ਼ਾਮ ਹੋ ਗਏ ਜੀ?
ਬਿਲਕੁਲ, ਸਪੇਸ ਦੇ ਪ੍ਰਬੰਧ ਕੀਤੇ ਆ ਔਰ ਬਸ ਮੈਂ ਕੁਦਰਤ ਦਾ ਆਸ਼ੀਰਵਾਦ ਰਵੇ, ਮੌਸਮ ਦਾ ਸਾਡੇ ਉੱਤੇ, ਔਰ ਹਰੇਕ ਫੈਕਲਟੀ ਜਿਹੜੀ ਇਸ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਦੇ ਲਈ ਇਹ ਸੀਜ਼ਨ ਬੈਟਰ ਹੋਵੇ, ਸਾਡੀਆਂ ਦੁਆਵਾਂ ਵੀ ਨੇ ਤੇ ਸਾਡੀ ਉਮੀਦ ਵੀ ਹੈ।
Thank you sir.
प्रॉपर्टी बेचने और खरीदने के लिए संपर्क करें फेयर डील प्रॉपर्टीज।